ਦੇ ਦਿੱਤੇ। ਮੁਹੱਲਾ ਕਲੀਨਿਕ ਬਣਾਵਾਂਗੇ, ਬਣਾਤੇ। ਕਿਸਾਨਾਂ ਨੂੰ ਬਿਜਲੀ, ਮੋਟਰਾਂ ਦੀ ਬਿਜਲੀ ਦਿਨ ਨੂੰ ਦੇਵਾਂਗੇ, ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਹੋਮ ਡਿਲੀਵਰੀ ਆਫ ਸਰਵਿਸਿਜ਼, ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ। ਸਕੂਲ ਠੀਕ ਕਰਾਂਗੇ, ਕਰ ਰਹੇ ਹਾਂ ਜੀ। ਇਸੇ ਤਰ੍ਹਾਂ ਇੱਕ ਵਾਅਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦੇ ਵਾਸਤੇ ਮਤਲਬ ਜਿਹੜੀ ਡਬਲ ਪ੍ਰੋਂਗ ਸਟ੍ਰੈਟਜੀ ਆ, ਦੋ ਤਰ੍ਹਾਂ ਦੀ ਜਿਹੜੀ ਨੀਤੀ ਆ। ਇੱਕ ਤਾਂ ਹੈਗਾ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਨ੍ਹਾਂ ਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹਨੇ ਪਹਿਲੀ ਵਾਰੀ ਆ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਬਹੁਤ ਥੋੜੀ ਕੁਆਂਟੀਟੀ ਮਿਲਦੀ ਹੈ, ਜਿਹੜੇ ਮਰੀਜ਼ ਆ, ਉਹਨਾਂ ਦੇ ਨਾਲ ਸਾਨੂੰ ਹਮਦਰਦੀ ਹੈ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ, ਉਹਨਾਂ ਦਾ ਇਲਾਜ ਕਰਾਂਗੇ। ਪਹਿਲਾਂ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਹੌਲੀ ਹੌਲੀ ਗੋਲੀਆਂ ਘੱਟ ਕਰਾਂਗੇ, ਫਿਰ ਗੋਲੀਆਂ ਛਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ, ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦੇਵਾਂਗੇ, ਕੋਈ ਗ੍ਰਾਂਟ ਦੇਵਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਜਿਹੜੀ ਦੂਜੀ ਕੈਟਾਗਰੀ ਆ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਨਸ਼ਾ ਦੇ ਵਪਾਰੀ ਆ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉਹ ਜੇਲ੍ਹਾਂ 'ਚ ਜਾਣਗੇ, Drug addict de addiction centre, rehabilitation centre 'ਚ ਜਾਣਗੇ, ਸਕਿੱਲ ਡਿਵੈਲਪਮੈਂਟ ਸੈਂਟਰ 'ਚ ਜਾਣਗੇ। ਨਸ਼ਾ ਵੇਚਣ ਵਾਲੇ ਪੁਲਿਸ ਉਹਨਾਂ ਦੇ ਪਿੱਛੇ ਆ, ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲਓ ਵੀ ਸ਼ਮਸ਼ਾਨ ਤੱਕ ਪਹੁੰਚ ਜਾਣਗੇ। ਇਹ ਬੜੀ ਕਲੀਅਰ ਵਾਰਨਿੰਗ ਹੈ ਜੀ। ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਹ ਲੈਣਾ। ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਿਟ ਸਬ ਕਮੇਟੀ, ਪੰਜ ਦੇ ਪੰਜ ਜਿਹੜੇ ਕੈਬਨਿਟ ਮਿਨਿਸਟਰ ਆ ਫੀਲਡ 'ਚ ਆ, ਸਾਡੇ ਸਾਰੇ ਐਮਐਲਏ, ਬਾਕੀ ਸਾਰੇ ਮਿਨਿਸਟਰਸ, ਸਾਰੇ ਅਫਸਰ ਸਾਹਿਬਾਨ ਇਸ ਵੇਲੇ ਸਾਰੇ ਫੀਲਡ ਦੇ ਵਿੱਚ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਤੁਸੀਂ ਦੇਖਦਾ ਵੀ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਵੀ ਫੜੀ ਆ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ ਤੇ ਐਕਸ਼ਨ ਹੋ ਰਹੀ ਆ। ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਏਗੀ, ਜੇ ਉਹਨੇ ਪਾਪ ਦੀ ਕਮਾਈ ਕਰਕੇ ਕੁਝ ਬਣਾ ਵੀ ਲਈ ਹੈ ਪ੍ਰਾਪਰਟੀ, ਤਾਂ ਉਹ ਵੀ ਨਹੀਂ ਬਚੇਗੀ। ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਪੁਲਿਸ ਦਾ ਕੰਮ ਹੈ ਜਿਹੜੀ ਸਪਲਾਈ ਰਿਡਕਸ਼ਨ, ਵੀ ਜਿਹੜੀ ਨਸ਼ਿਆਂ ਦੀ ਸਪਲਾਈ ਨਾ ਹੋਵੇ। ਸਾਡਾ ਜਿਹੜਾ ਕੰਮ ਹੈ, ਸਰਕਾਰ ਦਾ ਕੰਮ ਹੈ, ਬਾਕੀ ਜਿਹੜੇ ਮੇਰਾ ਹੋ ਗਿਆ, ਮੈਡੀਕਲ ਦਾ ਹੋ ਗਿਆ, ਸਾਡੇ ਮੇਰੇ ਸਹਿਯੋਗੀਆਂ ਦਾ ਹੋ ਗਿਆ, ਕਿ ਅਸੀਂ ਜਿਹੜੇ ਬੰਦੇ ਟੀਕੇ ਲਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਟੀਕੇ ਲਾਣੇ ਬੰਦ ਕਰਨੇ ਆ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ, ਇੱਕ ਤਾਂ ਹੈਗਾ ਵੀ ਅਸੀਂ ਪਹਿਲਾਂ ਗੋਲੀਆਂ ਦਿੰਦੇ ਹਾਂ, ਤੁਸੀਂ ਸੁਣਦੇ ਹੋ, ਬਟ ਜੇ ਫਿਰ ਵੀ ਕਿਸੇ ਨੂੰ ਕੋਈ ਜ਼ਿਆਦਾ ਲੱਤ ਲੱਗੀ ਹੋਈ ਆ, ਉਸ ਵੇਲੇ ਉਹਦਾ ਨਹੀਂ ਸਰਦਾ, ਔਖਾ ਹੈ, ਇੱਕ ਲਿਕੁਇਡ ਮੈਥਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਅਸੀਂ ਉਹਨਾਂ ਦੇ ਵਾਸਤੇ, ਤਾਂ ਕਿ ਜਿਹੜਾ ਔਖਾ ਪੀਰੀਅਡ ਉਹਨਾਂ ਦਾ ਲੰਘ ਜਾਏ। ਫਿਰ ਉਹਨੂੰ ਉਹ ਲਿਕੁਇਡ ਮੈਥਡੋਨ, ਫਿਰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਅੱਗੇ ਲੈ ਕੇ ਜਾਵਾਂਗੇ ਜਦੋਂ ਟੀਕੇ ਲਾਣੇ ਬੰਦ ਕਰ ਦੇਣਗੇ। ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੀ, ਤੁਹਾਡੇ ਇੱਥੇ ਬਰਨਾਲੇ ਦੇ ਵਿੱਚ ਬਹੁਤ ਵੱਡੀ ਸਮੱਸਿਆ ਵੀ ਜਿਹੜਾ ਬੰਦਾ ਟੀਕਾ ਲਾਉਂਦਾ ਹੈ, ਸਾਡੀ ਇਹ ਵੀ ਸਕੀਮ ਹੈ ਜੀ ਇੱਕ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਉਹਦਾ ਆਲਟਰਨੇਟ ਦੇਵਾਂਗੇ, ਪਰ ਜੇ ਲੋੜ ਪੈ ਗਈ ਤਾਂ ਅਸੀਂ ਸਿਰਿੰਜ ਵੀ ਦੇ ਦਾਂਗੇ। ਸਿਰਿੰਜਾਂ ਸ਼ੇਅਰ ਨਹੀਂ ਕਰਨੀਆਂ। ਉਹਦੇ ਨਾਲ ਕੀ ਹੋ ਰਿਹਾ ਕਿ ਲੋਕਾਂ ਨੂੰ ਕਾਲਾ ਪੀਲੀਆ ਬਹੁਤ ਹੋ ਰਿਹਾ, ਨੌਜਵਾਨਾਂ ਨੂੰ HIV AIDS ਦੀ ਬਿਮਾਰੀ ਬਹੁਤ ਹੋ ਰਹੀ ਆ, ਉਹਨਾਂ ਤੋਂ ਵੀ ਬਚਾਉਣਾ ਬੱਚਿਆਂ ਨੂੰ। ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਹਰ ਸੰਭਵ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਹਰ ਸੰਭਵ ਮਦਦ ਕਰਾਂਗੇ ਕਿ ਜਿਹੜੇ ਬੰਦੇ ਟੀਕਾ ਲਾਉਂਦੇ ਆ, ਉਹ ਲਿਕੁਇਡ ਮੈਥਡੋਨ ਦੇ ਉੱਤੇ ਜਾਂ ਗੋਲੀਆਂ ਤੇ ਆ ਜਾਣ ਉਹ। ਤੇ ਦੂਜੀ ਗੱਲ ਹੈ ਕਿ ਜਿਹੜਾ ਸਟਿਗਮਾ ਰਿਡਕਸ਼ਨ ਹੈ, ਉਹ ਕਿੱਦਾਂ ਹੋਊਗਾ ਕਿ ਲੋਕ ਜਾਂਦੇ ਨਹੀਂ ਹੈ। ਤੁਸੀਂ ਦੇਖਿਆ ਹੋਣਾ ਕਿ ਬੰਦੇ ਤਾਂ ਆ ਜਾਂਦੇ ਦਵਾਈ ਲੈਣ, ਔਰਤਾਂ ਨਹੀਂ ਆਉਂਦੀਆਂ। ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰੋਬਲਮ ਹੈਗੀ ਆ। ਅਸੀਂ ਕਪੂਰਥਲਾ 'ਚ ਪਾਇਲਟ ਕੀਤਾ। ਹੁਣ ਜਿੰਨੇ ਤੁਹਾਡੇ ਪਿੱਛੇ ਜੇ ਫੜੇ ਗਏ ਆ ਵੱਡੇ ਵੱਡੇ ਸਮਗਲਰ, ਜਿਹੜੀ ਪਹਿਲੀ ਸਮਗਲਰ ਹੈ ਜਿਹਦਾ ਜਗਰਾਵਾਂ ਦੇ ਵਿੱਚ, ਨਾਰੰਗਵਾਲ ਦੇ ਵਿੱਚ ਘਰ ਢਾਇਆ ਸੀ, ਉਹ ਵੀ ਲੇਡੀ ਸੀ। ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ। ਬਹੁਤ ਸਾਰੇ ਮਾਈਨਰ ਨੂੰ ਮਤਲਬ ਪੁਸ਼ ਕੀਤਾ ਜਾ ਰਿਹਾ ਨਸ਼ਿਆਂ ਦੇ ਵਿੱਚ। ਔਰਤਾਂ ਵਾਸਤੇ ਵੀ ਅਸੀਂ ਸਪੈਸ਼ਲ ਵਾਰਡ ਜਿਹੜੇ ਹੈਗੇ ਆ, ਸਾਡੇ ਵੱਲੋਂ ਹੈਗਾ ਵੀ ਤੁਸੀਂ ਵੀ ਆਓ, ਤੁਹਾਡੇ ਜਿਹੜੇ ਵੀ ਮਾਨ ਸਨਮਾਨ ਦੀ ਅਸੀਂ ਇੱਜ਼ਤ ਕਰਦੇ ਹੋਏ। ਔਰ ਉਹਦੇ ਵਾਸਤੇ ਅਸੀਂ ਨਾਰਕੋਟਿਕ ਅਨੋਨਿਮਸ ਇੱਕ ਗਰੁੱਪ ਕ੍ਰੀਏਟ ਕਰ ਰਹੇ ਹਾਂ। ਜਿੱਥੇ ਵੀ ਸਾਡਾ ਓਟ ਸੈਂਟਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਉਹਦਾ ਇੱਕ ਨਾਰਕੋਟਿਕ ਅਨੋਨਿਮਸ ਗਰੁੱਪ ਹੋਏਗਾ। ਉਹ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਕਦੇ ਨਸ਼ਾ ਕਰਦੇ ਸੀ, ਨਸ਼ਾ ਛੱਡ ਕੇ ਆਪਣਾ ਚੰਗਾ ਭਲਾ ਕੰਮ ਕਰ ਰਹੇ ਆ, ਉਹਨਾਂ ਨੂੰ ਸਪੋਰਟ ਕਰਦੇ ਆ ਵੀ ਮੈਂ ਨਸ਼ਾ ਕਿੱਦਾਂ ਛੱਡਿਆ, ਮੈਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਆਈਆਂ। ਉਹ ਆਪਣਾ ਤਜਰਬਾ ਸਾਂਝੀ ਕਰਦੇ ਆ। ਮਿਲ ਕੇ ਨਾਰਕੋਟਿਕ ਅਨੋਨਿਮਸ ਦੇ ਸਪੋਰਟ ਗਰੁੱਪ ਬਣਾ ਰਹੇ ਆ। ਹਰ ਪਿੰਡ ਦੇ ਵਿੱਚ ਇੱਕ ਜਿਹੜਾ ਤੁਹਾਡਾ ਹੈਗਾ, ਅਸੀਂ ਸਿਹਤ ਕਮੇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਜਿਹੜੀ ਲੇਡੀ ਪੰਚਾਇਤ ਮੈਂਬਰ ਹੈ, ਉਹ ਉਹਦੀ ਪ੍ਰਧਾਨ ਹੋਏਗੀ, ਆਸ਼ਾ ਵਰਕਰ ਉਹਦੀ ਜਿਹੜੀ ਮੈਂਬਰ ਸੈਕਟਰੀ ਹੋਏਗੀ, 15 ਮੈਂਬਰ ਹੋਣਗੇ। ਉਹਦੇ 'ਚ ਅਸੀਂ ਬਾਕੀ ਵੀ ਜਿਹੜਾ ਹੈਗਾ ਲਾਈਫ ਸਟਾਈਲ ਡਿਸਆਰਡਰ ਵੀ, ਬਲੱਡ ਪ੍ਰੈਸ਼ਰ, ਸ਼ੂਗਰ ਦਾ ਵੀ ਇਲਾਜ ਕਰਾਂਗੇ, ਲੇਕਿਨ ਉਹਦੇ ਵਾਸਤੇ ਇੱਕ ਸਪੋਰਟ ਗਰੁੱਪ ਹੋਏਗਾ। ਉਹ ਇਸੇ ਤਰ੍ਹਾਂ ਜਿਹੜੇ ਮੁਹੱਲਿਆਂ ਦੇ ਵਿੱਚ ਜਿਹੜੇ ਹੈਗੇ ਆ ਸਪੋਰਟ ਗਰੁੱਪ ਬਣਾ ਰਹੇ ਆ, ਤਾਂ ਕਿ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਜਿਹੜੀ ਲੋਕਾਂ ਨੂੰ ਜਦੋਂ ਬੰਦਾ ਨਸ਼ਾ ਛੱਡੇ, ਉਹਨੂੰ ਇੱਕ ਤਾਂ ਪਤਾ ਲੱਗਣਾ ਚਾਹੀਦਾ ਵੀ ਅਸੀਂ ਦਲਦਲ 'ਚ ਫਸੇ ਹੋਏ ਆ, ਮੇਰੇ ਵਰਗੇ ਹੋਰ ਵੀ ਹੈਗੇ ਆ। ਤੇ ਜਦੋਂ ਉਹ ਕਰਨ, ਜਿਹੜੇ ਬੰਦੇ ਨਸ਼ਾ ਨਹੀਂ ਕਰਦੇ ਉਹਨੂੰ ਸਪੋਰਟ ਕਰਨ, ਉਹਨਾਂ ਨੂੰ ਨਫ਼ਰਤ ਨਾ ਕਰਨ, ਉਹਨਾਂ ਨੂੰ ਹਮਦਰਦੀ ਚਾਹੀਦੀ ਹੈ ਸਾਡੀ। ਜਿਹੜੇ ਬੰਦਾ ਨਸ਼ਾ ਕਰਦਾ ਉਹ ਬਿਮਾਰ ਹੈ, ਉਹਨੂੰ ਕੋਈ ਨਾ ਕੋਈ ਉਹਦਾ ਕਾਰਨ ਹੈ, ਜਾਂ ਡਿਪਰੈਸ਼ਨ 'ਚ ਹੈ, ਕੋਈ ਕਰਜ਼ਾ ਹੈ, ਬੇਰੁਜ਼ਗਾਰ ਹੈ, ਕੋਈ ਨਾ ਕੋਈ ਉਹਦੀ ਵਜ੍ਹਾ ਹੈਗੀ ਆ, ਕੋਈ ਫੈਮਿਲੀ ਡਿਸਪਿਊਟ ਹੈ, ਕੋਈ ਜ਼ਮੀਨ ਦਾ ਝਗੜਾ ਚੱਲਦਾ ਜਿਹਦੇ ਨਾਲ ਕੋਪ ਨਹੀਂ ਕਰ ਪਾ ਰਿਹਾ, ਕੋਈ ਨਾ ਕੋਈ ਪ੍ਰੈਸ਼ਰ ਹੈ ਉਹਦੇ ਉੱਤੇ। ਸੋ ਉਹਦੇ ਵਾਸਤੇ ਜਿਹੜਾ ਸਾਨੂੰ ਸਾਰੇ ਸਮਾਜ ਦੀ ਹਮਦਰਦੀ ਚਾਹੀਦੀ ਹੈ, ਆਪਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪਏਗਾ। ਉਹਦੇ ਨਾਲ ਸਟਿਗਮਾ ਰਿਡਕਸ਼ਨ ਹੋਏਗਾ, ਹਾਰਮ ਰਿਡਕਸ਼ਨ ਹੋਣ ਦੀ ਗੱਲ ਕਰਤੀ ਮੈਂ। ਤੇ ਜਦੋਂ ਆਪਾਂ ਲੋਕਾਂ ਨੂੰ ਨਸ਼ਾ ਛੁਡਾ ਕੇ ਕਿਸੇ ਕੰਮ ਨਾਲ ਜੋੜ ਦਾਂਗੇ, ਕਿਸੇ ਮੰਤਵ ਨਾਲ ਜੋੜ ਦਾਂਗੇ, ਤਾਂ ਫਿਰ ਜਿਹੜੀ ਹੈਗੀ ਆ ਡਿਮਾਂਡ ਰਿਡਕਸ਼ਨ ਹੋਏਗੀ। ਜੇ ਤਿੰਨੋਂ ਹੀ ਕੰਮ ਹੋਣਗੇ, ਪੁਲਿਸ ਵੀ ਤਾਂ ਹੀ ਕਾਮਯਾਬ ਹੋਏਗੀ। ਨਾ ਉਹ ਇਕੱਲੇ ਉਹ ਕਾਮਯਾਬ ਹੋ ਸਕਦੇ ਆ, ਨਾ ਅਸੀਂ ਹੋ ਸਕਦੇ ਆ, ਸਾਰਿਆਂ ਨੇ ਇਕੱਠੇ ਹੋ ਕੇ। ਸੋ ਮੀਡੀਆ ਨੂੰ ਵੀ ਬੇਨਤੀ ਹੈ ਜੀ, ਮੈਨੂੰ ਬਹੁਤ ਸਾਰੇ ਮੀਡੀਆ ਵਾਲੇ ਖਬਰ ਦਿੰਦੇ ਆ ਔਰ ਬਹੁਤ ਕਈ ਵਾਰੀ ਮੈਨੂੰ ਮੀਡੀਆ ਵਾਲਿਆਂ ਨੇ ਐਕਸ਼ਨੇਬਲ ਇਨਫੋਰਮੇਸ਼ਨ ਕਿ ਫਲਾਨੀ ਜਗ੍ਹਾ ਤੇ ਫਲਾਨੇ ਪੁਲ ਦੇ ਨੀਚੇ ਲੋਕ ਟੀਕੇ ਲਾਉਂਦੇ ਆ, ਮੈਂ ਆਪਦੇ ਬੰਦੇ ਭੇਜਦਾ ਉੱਥੇ ਵੀ ਜਾਓ ਦੇਖੋ, ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਭਜਾਣਾ ਨਹੀਂ, ਉਹਨਾਂ ਨੂੰ ਪੁੱਛੋ ਕਿ ਬੱਚੇ ਟੀਕੇ ਲਾਣੇ ਆ, ਕੋਈ ਗੱਲ ਨਹੀਂ, ਸਿਰਿੰਜ ਚਾਹੀਦੀ ਆ, ਲੈ ਮੈਂ ਦਿੰਦਾ ਸਿਰਿੰਜ ਤੁਹਾਨੂੰ, ਦੋਸਤੀ ਪੈ ਗਈ। ਉਸ ਤੋਂ ਬਾਅਦ ਉਹਨੂੰ ਕਹਿਣਾ ਵੀ ਤੂੰ ਟੀਕੇ ਕਿਉਂ ਲਾਉਣਾ ਯਾਰ, ਤੈਨੂੰ ਮੈਂ ਇਹੋ ਜਿਹੀ ਦਵਾਈ ਦਿੰਦਾ ਜਿਹਦਾ ਟੀਕੇ ਜਿੰਨਾ ਅਸਰ ਹੋਊਗਾ। ਫਿਰ ਉਹਨੂੰ ਲਾ ਕੇ ਲਿਕੁਇਡ ਮੈਥਡੋਨ ਤੇ ਲੈ ਕੇ ਬੱਚਾ ਹਸਪਤਾਲ 'ਚ ਆ ਗਿਆ, ਹੋਰ ਰਿਲੇਸ਼ਨਸ਼ਿਪ ਬੈਟਰ ਹੋ ਗਿਆ। ਫਿਰ ਉਹਨੂੰ ਕਹਿਣਾ ਵੀ ਇਹਦੀ ਵੀ ਲੋੜ ਨਹੀਂ ਹੈ, ਤੇਰਾ ਗੋਲੀ ਨਾਲ ਤੂੰ ਆਪਣਾ ਕੰਮ ਕਰ, ਤੂੰ ਕਰਨਾ ਕੀ ਚਾਹੁੰਦਾ। ਬੰਦਾ ਕਈ ਤਾਂ ਮਤਲਬ ਫੁੱਟ ਫੁੱਟ ਕੇ ਰੋਣ ਲੱਗ ਜਾਂਦੇ ਆ ਜੀ ਵੀ ਮੈਂ ਕੰਮ ਕਰਨਾ ਚਾਹੁੰਦਾ ਜੀ, ਮੈਂ ਇੰਨਾ ਪੜ੍ਹਿਆ ਹੋਇਆ। ਕਈ ਤਾਂ ਬੀਟੈਕ ਕਰੀ ਫਿਰਦੇ ਆ, ਕਈ ਐਮਏ ਕਰੀ ਫਿਰਦੇ ਆ, ਪੜ੍ਹੇ ਲਿਖੇ ਬੱਚੇ ਆ, ਬੇਰੁਜ਼ਗਾਰੀ ਆ, ਹੋਰ ਹੋਰ ਬੜੇ ਕਾਰਨ ਆ ਜੀ। ਉਹ ਫਿਰ ਹੌਲੀ ਹੌਲੀ ਜਦੋਂ ਖੁੱਲ੍ਹਦਾ ਉਹ ਨਾ ਜੀ, ਜਦੋਂ ਇੱਕ ਕਹਿੰਦੇ ਇੱਕ ਜਦੋਂ ਫੋੜਾ ਫਿਸਦਾ ਨਾ, ਫਿਰ ਪੀਕ ਨਿਕਲਦੀ ਆ ਅੰਦਰੋਂ, ਮਤਲਬ ਅੰਦਰੋਂ ਉਹਦੀਆਂ ਭਾਵਨਾਵਾਂ ਨਿਕਲ ਕੇ ਆਉਂਦੀਆਂ, ਫਿਰ ਅਸੀਂ ਉਹਨੂੰ ਗੋਲੀਆਂ ਤੇ ਪਾਉਂਦੇ ਹਾਂ। ਔਰ ਇਹ ਥੋੜ੍ਹਾ ਜਿਹਾ ਲੰਬਾ ਕੰਮ ਹੈ, ਮਤਲਬ ਜਿਹਨੂੰ ਕਹਿੰਦੇ ਆਪਾਂ ਕਿ ਪੇਨਸ ਟੇਕਿੰਗ ਐਕਸਰਸਾਈਜ਼ ਹੈ। ਉਹ ਅਸੀਂ ਸਾਡੇ ਜਿਹੜਾ ਸਟਾਫ ਹੈ, ਸਾਡਾ ਸਟਾਫ ਵੀ ਕਮਿਟਡ ਹੈ, ਇਹਨਾਂ ਦਾ ਵੀ ਧਿਆਨ ਕਰਾਂਗੇ। ਬੜਾ ਨੋਬਲ ਕੰਮ ਹੈ। ਬਹੁਤ ਸਾਰੇ ਐਨਜੀਓ ਸਾਨੂੰ ਸਪੋਰਟ ਕਰ ਰਹੇ ਆ, ਬਹੁਤ ਸਾਰੇ ਰਿਲੀਜੀਅਸ ਬਾਡੀਜ਼। ਔਰ ਸਭ ਤੋਂ ਜ਼ਿਆਦਾ ਵੱਡੀ ਗੱਲ ਹੈ ਵੀ ਜਦੋਂ ਦੀ ਸਾਡੇ ਮੁੱਖ ਮੰਤਰੀ ਨੇ ਮੁਹਿੰਮ ਸ਼ੁਰੂ ਕੀਤੀ ਆ, ਲੋਕ ਅਸੀਸਾਂ ਦੇ ਰਹੇ ਆ ਸਾਰੇ ਪੰਜਾਬ ਚੋਂ। ਮਾਂ ਪਿਓ ਆਪ ਬੁਲਾ ਕੇ ਕਹਿ ਰਹੇ ਕਿ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ। ਅਸੀਂ ਕਿਹਾ ਜਿਹੜੇ ਬੱਚੇ ਨਸ਼ਾ ਕਰਦੇ ਸਾਨੂੰ ਦੇ ਦਿਓ, ਨਸ਼ਾ ਛੁਡਾ ਕੇ, ਕੰਮ ਸਿਖਾ ਕੇ ਉਹਨੂੰ ਕੰਮ ਲਾ ਕੇ ਤੁਹਾਨੂੰ ਦੇ ਦਾਂਗੇ। ਸੋ ਬਹੁਤ ਅੱਛਾ ਰਿਸਪੌਂਸ ਹੈ ਲੋਕਾਂ ਦਾ, ਬਹੁਤ ਅੱਛਾ ਰਿਸਪੌਂਸ ਹੈ ਐਡਮਿਨਿਸਟ੍ਰੇਸ਼ਨ ਦਾ, ਬਹੁਤ ਅੱਛਾ ਰਿਸਪੌਂਸ ਹੈ ਮੀਡੀਆ ਦਾ ਵੀ ਬਹੁਤ ਪੋਜ਼ਿਟਿਵ ਰਿਸਪੌਂਸ ਹੈ। ਸੋ ਇਸ ਵੇਲੇ ਸਾਰੀ ਜਿਹੜੀ ਗੋਇੰਗ ਬਹੁਤ ਅੱਛੀ ਚੱਲ ਰਹੀ ਹੈ। ਮੈਂ ਉਮੀਦ ਕਰਦਾ ਕਿ ਅਸੀਂ ਆਉਣ ਵਾਲੇ 3-4 ਮਹੀਨੇ ਜਿਹੜੇ ਨਸ਼ਿਆਂ ਨੂੰ ਚੰਗੀ ਤਰ੍ਹਾਂ ਠੱਲ ਪਾ ਕੇ ਆਪਣੇ ਬੱਚਿਆਂ ਨੂੰ ਜਿਹੜੇ ਕੁਰਾਹੇ ਪੈ ਗਏ ਉਹਨਾਂ ਨੂੰ ਸਿੱਧੇ ਰਸਤੇ ਪਾ ਦਾਂਗੇ।
ਸਰ, ਬਰਨਾਲਾ।